ਸ਼ਹਿਰ ਦੇ ਵਿੱਚ ਹੀ ਜਾਂ ਭੀੜ ਭਾੜ ਦੇ ਏਰੀਏ ਵਿੱਚ ਲੀਲਾ ਭਵਨ, ਰਜਿੰਦਰਾ ਹਸਪੀਟਲ, ਜ਼ਿਆਦਾ ਮੋਸਟਲੀ ਰਜਿੰਦਰਾ ਹਸਪੀਟਲ ਨੂੰ ਟਾਰਗੇਟ।
ਹਾਂਜੀ ਸਰ, ਅੱਜ ਦੀ ਪ੍ਰੈਸ ਕਾਨਫਰੰਸ ਰੱਖੀ, ਕੀ ਕਾਰਨ ਹੈ?
ਅੱਜ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਗਈ ਹੈ, ਇਹਦੇ 'ਚ ਚੋਰੀ ਦੇ 10 ਮੋਟਰਸਾਈਕਲ ਸਪਲੈਂਡਰ ਰਿਕਵਰ ਕੀਤੇ ਗਏ ਹਨ, ਜੋ ਸਰਕਲ ਸਿਟੀ 1 ਵੱਲੋਂ ਇਹ 43 ਦੇ ਕਰੀਬ ਮੋਟਰਸਾਈਕਲ ਪਿਛਲੇ 10 ਦਿਨਾਂ ਦੇ ਦੌਰਾਨ ਰਿਕਵਰ ਕੀਤੇ ਗਏ ਨੇ, ਜਿਹੜੇ ਚੋਰੀਸ਼ੁਦਾ ਮੋਟਰਸਾਈਕਲ ਨੇ। ਇਹ ਜਿਹੜੀ ਮੁਹਿੰਮ ਹੈ, ਇਹ ਮਾਨਯੋਗ ਐਸਐਸਪੀ ਸਾਹਿਬ ਤੇ ਐਸਪੀ ਸਿਟੀ ਸਾਹਿਬ ਜੀ ਦੀ ਦਿਸ਼ਾ ਨਿਰਦੇਸ਼ ਹੇਠ ਚਲਾਈ ਜਾ ਰਹੀ ਸੀ, ਜਿਸ 'ਚ ਜਿਹੜੇ ਹੁਣ ਇਹ 10 ਮੋਟਰਸਾਈਕਲ ਸਪਲੈਂਡਰ ਰਿਕਵਰ ਕੀਤੇ ਗਏ ਹਨ, ਇਹ inspector Amandeep Singh Brar, SHO civil line ਅਤੇ ਇੰਚਾਰਜ ਮਾਡਲ ਟਾਊਨ ਦੀ ਪੁਲਿਸ ਪਾਰਟੀ ਵੱਲੋਂ ਰਿਕਵਰ ਕੀਤੇ ਗਏ ਨੇ।
ਸਰ, ਇਹ ਕਿੱਥੋਂ ਦੇ ਫੜੇ ਨੇ ਤੇ ਕਿੱਥੋਂ ਦੇ ਕਰ ਰਹੇ ਸੀ?
ਇਹ ਮੋਟਰਸਾਈਕਲ ਨਾਭਾ ਰੋਡ ਤੋਂ ਪਹਿਲਾਂ ਇੱਕ ਸੁਮਿਤ ਨਾਂ ਦਾ ਲੜਕਾ ਗ੍ਰਿਫਤਾਰ ਕੀਤਾ ਗਿਆ ਸੀ ਮੁਖਬਰੀ ਦੇ ਆਧਾਰ 'ਤੇ, ਤੇ ਉਸ ਪਾਸੋਂ ਇੱਕ ਮੋਟਰਸਾਈਕਲ ਸਪਲੈਂਡਰ ਦਾ ਰਿਕਵਰ ਕੀਤਾ ਗਿਆ ਸੀ। ਉਸ ਦੀ ਫਰਦਰ ਪੁੱਛਗਿੱਛ 'ਤੇ ਇੱਕ ਹੋਰ ਲੜਕਾ ਹੈਪੀ ਨਾਮ ਦਾ ਸਮਾਣੇ ਮਲਕਾਣਾ ਪੱਤੀ ਦਾ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੀ ਅੱਗੇ ਫਰਦਰ ਪੁੱਛਗਿੱਛ ਦੇ ਆਧਾਰ 'ਤੇ ਕੁੱਲ 10 ਸਪਲੈਂਡਰ ਮੋਟਰਸਾਈਕਲ ਰਿਕਵਰ ਕੀਤੇ ਗਏ ਹਨ। ਇਹ ਮੋਟਰਸਾਈਕਲ ਲੀਲਾ ਭਵਨ ਤੇ ਖਾਸ ਕਰਕੇ ਰਜਿੰਦਰਾ ਹਸਪੀਟਲ ਏਰੀਆ ਤੋਂ ਚੋਰੀ ਕੀਤੇ ਗਏ।
ਇਹ ਸਰ ਕੀ ਕਰਦੇ ਸੀ ਅੱਗੇ, ਕੀ ਮਨਸ਼ਾ ਹੁੰਦੀ ਸੀ? ਅੱਗੇ ਵੱਖਰਾ ਵੇਚਦੇ ਸੀ, ਅੱਗੇ ਸਪਲਾਈ ਕਰਦੇ ਸੀ ਇਹ?
ਸਰ, ਲਗਾਤਾਰ ਇੱਕ ਗਰੋਹ ਫੜਿਆ ਜਾ ਰਿਹਾ ਸਰ।
ਮੋਟਰਸਾਈਕਲ ਇਹ ਗਹਿਣੇ ਦੇ ਦਿੰਦੇ ਸੀ ਮੋਟਰਸਾਈਕਲ ਨੂੰ ਅੱਗੇ ਆਪਣੇ ਜਾਣਕਾਰ ਜਾਂ ਅੱਗੇ ਕਿਸੇ ਭੋਲੇ ਭਾਲੇ ਵਿਅਕਤੀ ਨੂੰ, ਜਾਂ ਜ਼ਿਆਦਾਤਰ ਇਹ ਪਿੰਡਾਂ 'ਚ ਮੋਟਰਸਾਈਕਲ ਵੇਚਦੇ ਸੀ।
ਪਹਿਲਾਂ ਵੀ ਫੜੇ ਗਏ ਕੋਈ ਇਹਨਾਂ ਟਾਈ ਅਪ ਇਹਨਾਂ ਦੇ ਵਿੱਚ, ਲਿੰਕ ਇਹਨਾਂ ਦੇ ਵਿੱਚ?
ਪਹਿਲਾਂ ਇਹ ਤੀਸਰਾ ਪਿਛਲੇ 10 ਦਿਨਾਂ ਦੌਰਾਨ ਇਹ ਤੀਸਰਾ ਗੈਂਗ ਹੈ ਜਿਹੜਾ ਲਾਹੌਰੀ ਗੇਟ ਤੇ ਮਾਡਲ ਟਾਊਨ ਤੇ ਸਿਵਲ ਲਾਈਨ ਦੀ ਪੁਲਿਸ ਪਾਰਟੀ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ। ਇਹਨਾਂ ਦਾ ਆਪਸ 'ਚ ਕੋਈ ਲਿੰਕ ਨਹੀਂ, ਅਲੱਗ-ਅਲੱਗ ਹੀ ਗਰੁੱਪ ਸੀ, ਤਿੰਨ ਗਰੁੱਪ ਸੀ।
ਸਰ, ਪਹਿਲੇ ਜਿਹੜੇ ਪਹਿਲੇ ਫੜੇ ਗਏ ਉਹਨਾਂ ਤੋਂ ਕੋਈ ਸੂਹ ਮਿਲੀ ਸੀ ਜਾਂ?
ਨਹੀਂ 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 ਜੀ, ਇਹ ਤਾਂ ਲਗਾਤਾਰ ਮੋਟਰਸਾਈਕਲ ਚੋਰੀ ਦੀਆਂ ਵਾਰਦਾਤਾਂ ਨੂੰ ਦੇਖਦੇ ਹੋਏ ਇਹਨਾਂ ਦੀ ਪੈੜ ਨੱਪੀ ਜਾ ਰਹੀ ਸੀ ਤੇ ਰੈਕੀ ਕੀਤੀ ਜਾ ਰਹੀ ਸੀ ਤੇ ਇਹ ਅਲੱਗ-ਅਲੱਗ ਪਕੜੇ ਗਏ ਨੇ।
ਪਹਿਲਾਂ ਵੀ ਸੁਮਿਤ ਕੋਈ ਪਰਚੇ ਦਰਜ ਹੈ ਕੋਈ?
ਨਹੀਂ ਜੀ, ਇਹਨਾਂ ਤੇ ਕੋਈ ਪਰਚਾ ਨਹੀਂ।
ਸਰ, ਜਿਸ ਤਰ੍ਹਾਂ ਕਿ ਕੱਲ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕਾਫੀ ਜਾ ਰਹੀ, ਨੌਜਵਾਨਾਂ ਦੀ ਹੁੱਲੜਬਾਜੀ ਕਰ ਰਹੇ ਨੇ ਗੱਡੀਆਂ ਤੋਂ ਬਾਹਰ ਨਿਕਲ ਕੇ, ਉਸ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ? ਉਹਨਾਂ ਨੂੰ ਡਿਟੇਨ ਵੀ ਕੀਤਾ ਗਿਆ ਤੇ ਉਹਨਾਂ ਨੂੰ ਵਾਰਨਿੰਗ ਦਿੱਤੀ ਜਾਏਗੀ ਇੱਕ ਵਾਰ ਫਿਰ ਤੋਂ?
ਬਿਲਕੁਲ, ਪਹਿਲਾਂ ਵੀ ਮਾਨਯੋਗ ਐਸਪੀ ਸਿਟੀ ਸਾਹਿਬ ਨੇ ਵੀ ਪ੍ਰੈਸ ਨੂੰ ਜਾਣਕਾਰੀ ਦਿੱਤੀ ਸੀ ਉਸ ਦਿਨ, ਕੁਛ ਕਰੀਬ 3 ਦਿਨ ਪਹਿਲਾਂ ਵੀ 6 ਨੌਜਵਾਨ ਹੁੱਲੜਬਾਜ਼ੀ ਕਰਦੇ ਪਕੜੇ ਗਏ ਸੀ। ਇਹ ਜਿਹੜੇ ਅੱਜ ਵੀ ਨੌਜਵਾਨ ਡਿਟੇਨ ਕੀਤੇ ਗਏ ਹਨ, ਇਹਨਾਂ ਦੇ ਵਾਰਸਾਂ ਨੂੰ ਬੁਲਾ ਕੇ ਅਤੇ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਸਰ, ਇਹ ਸਕੂਲੀ ਬੱਚੇ ਸੀ ਜਾਂ ਕਾਲਜ ਦੇ ਸੀ ਕੋਈ?
ਉਹ ਸਾਰੀ ਹੁਣ ਤਫਤੀਸ਼ ਕੀਤੀ ਜਾ ਰਹੀ ਹੈ, ਪੁੱਛਗਿੱਛ ਕੀਤੀ ਜਾ ਰਹੀ ਹੈ ਜੀ।
ਡਿਪਟੀ ਸਾਹਿਬ, ਜਿਹੜੇ ਮੋਟਰਸਾਈਕਲ ਫੜੇ ਬੰਦੇ ਫੜੇ ਗਏ ਆ, ਪਹਿਲਾਂ ਵੀ ਕੁਝ ਦਿਨ ਪਹਿਲਾਂ ਬੰਦੇ ਫੜੇ ਸੀਗੇ, ਉਹਨਾਂ ਨਾਲ ਕੋਈ ਇਹਨਾਂ ਦਾ ਤਾਲੁਕ ਹੈਗਾ?
ਨਹੀਂ ਜੀ, ਨਹੀਂ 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 ਜੀ, ਇਹ ਇਹਨਾਂ ਤੇ ਮੁਕੱਦਮਾ ਪਹਿਲਾਂ ਵੀ ਦਰਜ ਹੈ।
ਕਿਉਂਕਿ ਉਹ ਵੀ ਗਹਿਣੇ ਰੱਖਦੇ ਸੀ ਮੋਟਰਸਾਈਕਲ।
ਕਹਿ ਦਈਏ ਜਲਦੀ ਖੁੱਲ੍ਹ ਜਾਂਦਾ ਜਾਂ ਚੋਰ ਚਾਬੀ ਨਾਲ ਹੀ ਖੁੱਲ੍ਹ ਜਾਂਦਾ, ਜ਼ਿਆਦਾ ਉਹਨਾਂ ਤੇ ਕੇਂਦਰਿਤ ਕਰਦੇ ਨੇ ਧਿਆਨ ਉਸ ਗੱਲ ਕਰਕੇ ਇਹ ਦੋ ਮੈਂਬਰੀ ਗਰੋਹ ਹੈ।
ਭਾਈ, ਇੱਕ ਫੋਟੋ ਕਰ ਲਓ।
ਲਾਰਾ ਲਗਾ ਦਿੰਦੇ ਸੀ ਵੀ ਤੁਹਾਨੂੰ ਕਾਗਜ਼ ਇਹਦੇ ਕੁਝ ਦਿਨਾਂ ਬਾਅਦ ਕਾਗਜ਼ ਦੇ ਦਾਂਗੇ ਤੇ ਬਾਕੀ ਪੇਮੈਂਟ।
ਕਿਸਾਨ ਖੁਸ਼ਹਾਲ ਤਾਂ ਦੇਸ਼ ਖੁਸ਼ਹਾਲ। ਕੇਐਸ ਗਰੁੱਪ ਮਲੇਰਕੋਟਲਾ ਕਿਸਾਨ ਵੀਰਾਂ ਲਈ ਲੈ ਕੇ ਆਇਆ ਹੈ 9355 ਸੈਲਫ ਕੰਬਾਈਨ ਨਵੇਂ ਫੀਚਰਸ ਦੇ ਨਾਲ।